ਉਹ ਸਭ ਤੋਂ ਪਹਿਲੂ ਤੇ ਮੇਰੀ ਤੁਹਾਡੇ ਸਾਰਿਆਂ ਕੀ ਰਿਕੁਐਸਟ ਹੈ ਕਿ ਮੇਰੀ ਤੁਹਾਡੇ ਸਾਰਿਆਂ ਕੀ ਸਭ ਤੋਂ ਪਹਿਲੂ ਰਿਕੁਐਸਟ ਹੈ ਕਿ ਪਲੀਜ਼ ਭਾਜੀ ਭਾਜੀ ਪਲੀਜ਼ ਥੋੜਾ ਜਿਆ ਕਰ ਲਓ ਮੇਰੀ ਗੱਲ ਸੁਣੋ ਸਭ ਤੋਂ ਪਹਿਲੂ ਮੇਰੀ ਤੁਹਾਡੇ ਸਾਰੇ ਮੀਡੀਆ ਰਿਸਪੈਕਟਡ ਤੁਸੀਂ ਸਾਰੇ ਜਾਣੇ ਇੱਥੇ ਹੋ ਬਟ ਮੇਰੀ ਰਿਕੁਐਸਟ ਹੈ ਕਿ ਪਲੀਜ਼ 네ਗੇਟਿਵ ਨਿਊਜ਼ ਨਹੀਂ ਜਾਣੀ ਚਾਹੀਦੀ ਰਾਜਵੀਰ ਬਿਲਕੁਲ ਸਹੀ ਹੈ ਉਹਦੇ ਸੇਤ ਦੇ ਵਿੱਚ ਸੁਧਾਰ ਵੀ ਹੈ ਉਹ ਬਿਲਕੁਲ ਠੀਕ ਹੈ ਔਰ ਉਹ ਠੀਕ ਹੋ ਰਿਹਾ ਹੈ ਔਰ ਇਹ ਝੂਠੀਆਂ ਜਿਹੜੀਆਂ ਖਬਰਾਂ 네ਗੇਟਿਵਿਟੀ ਵਾਲੀਆਂ ਮੀਡੀਆ ਦੇ ਉੱਤੇ ਫਲਾਈਆਂ ਜਾ ਰਹੀਆਂ ਨੇ ਨਾ ਉਹ ਪਲੀਜ਼ ਤੁਸੀਂ ਉਹਨੂੰ ਬੰਦ ਕੀਤਾ ਜਾਵੇ ਔਰ ਇਹ ਜੀ ਕੋਈ ਗੱਲ ਨਹੀਂ ਹੈਗੀ ਉਹਦੀ ਸਿਹਤ ਦੇ ਵਿੱਚ ਸੁਧਾਰ ਆਉਂਦਾ ਪਿਆ ਐਂਡ ਹੀ ਵਿਲ ਬੀ ਫਾਈਂਡ ਖੋ ਸਭ ਤੋਂ ਪਹਿਲੂ ਤੇ ਮੇਰੀ ਤੁਹਾਡੇ ਸਾਰਿਆਂ ਅੰਗੀ ਰਿਕੁਐਸਟ ਹੈ ਮੇਰੀ ਤੁਹਾਡੇ ਸਾਰਿਆਂ ਅੰਗੀ ਸਭ ਤੋਂ ਪਹਿਲੂ ਰਿਕੁਐਸਟ ਹੈ ਕਿ ਪਲੀਜ਼ ਭਾਜੀ ਭਾਜੀ ਪੁਲਿਸ ਕੋੜਾ ਜਾ ਕਰ ਮੈਂ ਥੋੜਾ ਜੱਗ ਆ ਜਾਓ ਪਲੀਜ਼ ਮੇਰੀ ਗੱਲ ਸੁਣੋ ਸਭ ਤੋਂ ਪਹਿਲੂ ਮੇਰੀ ਤੁਹਾਡੇ ਸਾਰੇ ਮੀਡੀਆ ਰਿਸਪੈਕਟਿਡ ਤੁਸੀਂ ਸਾਰੇ ਜਾਣੇ ਇੱਥੇ ਹੋ ਬਟ ਮੇਰੀ ਰਿਕੁਐਸਟ ਹੈ ਕਿ ਪਲੀਜ਼ 네ਗੇਟਿਵ ਨਿਊਜ਼ ਨਹੀਂ ਜਾਣੀ ਚਾਹੀਦੀ ਰਾਜਵੀਰ ਬਿਲਕੁਲ ਸਹੀ ਹੈ ਉਹਦੇ ਸਿਹਤ ਦੇ ਵਿੱਚ ਸੁਧਾਰ ਵੀ ਹੈ ਉਹ ਬਿਲਕੁਲ ਠੀਕ ਹੈ ਔਰ ਉਹ ਠੀਕ ਹੋ ਰਿਹਾ ਹੈ ਔਰ ਇਹ ਝੂਠੀਆਂ ਜਿਹੜੀਆਂ ਖਬਰਾਂ 네ਗੇਟਿਵਿਟੀ ਵਾਲੀਆਂ ਮੀਡੀਆ ਦੇ ਉੱਤੇ ਫਲਾਈਆਂ ਜਾ ਰਹੀਆਂ ਨੇ ਨਾ ਉਹ ਪਲੀਜ਼ ਤੁਸੀਂ ਉਹਨੂੰ ਬੰਦ ਕੀਤਾ ਜਾਵੇ ਔਰ ਇਹ ਜੀ ਕੋਈ ਗੱਲ ਨਹੀਂ ਹੈਗੀ ਉਹਦੀ ਸਿਹਤ ਦੇ ਵਿੱਚ ਸੁਧਾਰ ਆਉਂਦਾ ਪਿਆ ਐਂਡ ਹੀ ਵਿਲ ਬੀ ਫਾਈਂਡ ਖੋ ਸਭ ਤੋਂ ਪਹਿਲੂ ਤੇ ਮੇਰੀ ਤੁਹਾਡੇ ਸਾਰਿਆਂ ਅੰਗੇ ਰਿਕੁਐਸਟ ਹੈ ਕਿ ਮੇਰੀ ਤੁਹਾਡੇ ਸਾਰਿਆਂ ਅੰਗੇ ਸਭ ਤੋਂ ਪਹਿਲੂ ਰਿਕੁਐਸਟ ਹੈ ਕਿ ਪਲੀਜ਼ ਭਾਜੀ ਭਾਜੀ ਪੁਲਿਸ ਕੋਲ ਆ ਜਾ ਕਰੋ ਮੇਰੀ ਗੱਲ ਸੁਣੋ ਸਭ ਤੋਂ ਪਹਿਲੂ ਮੇਰੀ ਤੁਹਾਡੇ ਸਾਰੇ ਮੀਡੀਆ ਰਿਸਪੈਕਟਿਡ ਤੁਸੀਂ ਸਾਰੇ ਜਾਣੇ ਇੱਥੇ ਹੋ ਬਟ ਮੇਰੀ ਰਿਕੁਐਸਟ ਹੈ ਕਿ ਪਲੀਜ਼ ਨੈਗੇਟਿਵ ਨਿਊਜ਼ ਨਹੀਂ ਜਾਣੀ ਚਾਹੀਦੀ ਰਾਜਵੀਰ ਬਿਲਕੁਲ ਸਹੀ ਹੈ ਉਹਦੀ ਸਿਹਤ ਦੇ ਵਿੱਚ ਸੁਧਾਰ ਵੀ ਹੈ ਉਹ ਬਿਲਕੁਲ ਠੀਕ ਹੈ ਔਰ ਉਹ ਠੀਕ ਹੋ ਰਿਹਾ ਹੈ ਔਰ ਇਹ ਝੂਠੀਆਂ ਜਿਹੜੀਆਂ ਖਬਰਾਂ 네ਗੇਟਿਵਿਟੀ ਵਾਲੀਆਂ ਮੀਡੀਆ ਦੇ ਉੱਤੇ ਫਲਾਈਆਂ ਜਾ ਰਹੀਆਂ ਨੇ ਨਾ ਉਹ ਪਲੀਜ਼ ਤੁਸੀਂ ਉਹਨੂੰ ਬੰਦ ਕੀਤਾ ਜਾਵੇ ਔਰ ਇਹ ਜੀ ਕੋਈ ਗੱਲ ਨਹੀਂ ਹੈਗੀ ਉਹਦੀ ਸਿਹਤ ਦੇ ਵਿੱਚ ਸੁਧਾਰ ਆਉਂਦਾ ਪਿਆ ਐਂਡ ਹੀ ਵਿਲ ਬੀ ਫਾਈਂਡ ਖੋ ਸਭ ਤੋਂ ਪਹਿਲੂ ਤੇ ਮੇਰੀ ਤੁਹਾਡੇ ਸਾਰਿਆਂ ਅੰਗੀ ਰਿਕੁਐਸਟ ਹੈ ਮੇਰੀ ਤੁਹਾਡੇ ਸਾਰਿਆਂ ਅੰਗੀ ਸਭ ਤੋਂ ਪਹਿਲੂ ਰਿਕੁਐਸਟ ਹੈ ਕਿ ਪਲੀਜ਼ ਭਾਜੀ ਭਾਜੀ ਪੁਲਿਸ ਕੋੜਾ ਜਾ ਕਰ ਮੈਂ ਥੋੜਾ ਜੱਗ ਆ ਜਾਓ ਪਲੀਜ਼ ਮੇਰੀ ਗੱਲ ਸੁਣੋ ਸਭ ਤੋਂ ਪਹਿਲੂ ਮੇਰੀ ਤੁਹਾਡੇ ਸਾਰੇ ਮੀਡੀਆ ਰਿਸਪੈਕਟਿਡ ਤੁਸੀਂ ਸਾਰੇ ਜਾਣੇ ਇੱਥੇ ਹੋ ਬਟ ਮੇਰੀ ਰਿਕੁਐਸਟ ਹੈ ਕਿ ਪਲੀਜ਼ 네ਗੇਟਿਵ ਨਿਊਜ਼ ਨਹੀਂ ਜਾਣੀ ਚਾਹੀਦੀ ਰਾਜਵੀਰ ਬਿਲਕੁਲ ਸਹੀ ਹੈ ਉਹਦੀ ਸਿਹਤ ਦੇ ਵਿੱਚ ਸੁਧਾਰ ਵੀ ਹੈ ਉਹ ਬਿਲਕੁਲ ਠੀਕ ਹੈ ਔਰ ਉਹ ਠੀਕ ਹੋ ਰਿਹਾ ਹੈ ਔਰ ਇਹ ਝੂਠੀਆਂ ਜਿਹੜੀਆਂ ਖਬਰਾਂ 네ਗੇਟਿਵਿਟੀ ਵਾਲੀਆਂ ਮੀਡੀਆ ਦੇ ਉੱਤੇ ਫਲਾਈਆਂ ਜਾ ਰਹੀਆਂ ਨੇ ਨਾ ਉਹ ਪਲੀਜ਼ ਤੁਸੀਂ ਉਹਨੂੰ ਬੰਦ ਕੀਤਾ ਜਾਵੇ ਔਰ ਇਹ ਜੀ ਕੋਈ ਗੱਲ ਨਹੀਂ ਹੈਗੀ ਉਹਦੀ ਸਿਹਤ ਦੇ ਵਿੱਚ ਸੁਧਾਰ ਆ ਰਿਹਾ ਹੈ ਐਂਡ ਹੀ ਵਿਲ ਬੀ ਫਾਈਂਡ ਕੋ ਸਭ ਤੋਂ ਪਹਿਲੂ ਤੇ ਮੇਰੀ ਤੁਹਾਡੇ ਸਾਰਿਆਂ ਅਗੇ ਰਿਕੁਐਸਟ ਹੈ ਕਿ ਮੇਰੀ ਤੁਹਾਡੀ ਸਾਰਿਆਂ ਅੱਗੇ ਸਭ ਤੋਂ ਪਹਿਲਾਂ ਰਿਕੁਐਸਟ ਹੈ ਕਿ ਮੇਰੀ ਗੱਲ ਸੁਣੋ ਸਭ ਤੋਂ ਪਹਿਲਾਂ ਮੇਰੀ ਤੁਹਾਡੀ ਸਾਰੇ ਮੀਡੀਆ ਰਿਸਪੈਕਟਿਡ ਤੁਸੀਂ ਸਾਰੇ ਜਾਣੇ ਇੱਥੇ ਹੋ ਬਟ ਮੇਰੀ ਰਿਕੁਐਸਟ ਹੈ ਕਿ ਪਲੀਜ਼ 네ਗੇਟਿਵ ਨਿਊਜ਼ ਨਹੀਂ ਜਾਣੀ ਚਾਹੀਦੀ ਰਾਜਵੀਰ ਬਿਲਕੁਲ ਸਹੀ ਹੈ ਉਹਦੀ ਸਿਹਤ ਦੇ ਵਿੱਚ ਸੁਧਾਰ ਵੀ ਹੈ ਉਹ ਬਿਲਕੁਲ ਠੀਕ ਹੈ ਔਰ ਉਹ ਠੀਕ ਹੋ ਰਿਹਾ ਹੈ ਔਰ ਇਹ ਝੂਠੀਆਂ ਜਿਹੜੀਆਂ ਖਬਰਾਂ 네ਗੇਟਿਵਿਟੀ ਵਾਲੀਆਂ ਮੀਡੀਆ ਦੇ ਉੱਤੇ ਫਲਾਈਆਂ ਜਾ ਰਹੀਆਂ ਨੇ ਨਾ ਉਹ ਪਲੀਜ਼ ਤੁਸੀਂ ਉਹਨੂੰ ਬੰਦ ਕੀਤਾ ਜਾਵੇ ਔਰ ਇਹ ਜੀ ਕੋਈ ਗੱਲ ਨਹੀਂ ਹੈਗੀ ਉਹਦੀ ਸਿਹਤ ਦੇ ਵਿੱਚ ਸੁਧਾਰ ਆਉਂਦਾ ਪਿਆ ਐਂਡ ਹੀ ਵਿਲ ਬੀ ਫਾਈਨ